ਸੋਢੀ ਸਾਹਿਬ, ਐਂ ਨੂੰ ਹੋ ਜਾਓ। ਸੋਢੀ ਸਾਹਿਬ, ਹੋ ਜਾਓ, ਮੰਨੋ ਫਿਰ।
ਇਸ ਵਕਤ ਮੌਜੂਦ ਆਂ ਪੱਟੀ ਦੇ ਵਿੱਚ, ਦੱਸ ਦਈਏ ਕਿ ਜਿੱਥੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਜਿਹੜਾ ਹੈ ਪੀਲਾ ਪੰਜਾ ਚੱਲ ਰਿਹਾ ਔਰ ਤਸਵੀਰ ਤੁਹਾਨੂੰ ਇਹ ਦਿਖਾ ਰਹੇ ਹਾਂ ਪੱਟੀ ਦੀ, ਜਿੱਥੇ ਚਮਕੌਰ ਚਮਕੂ ਨਾਮ ਦਾ ਨਸ਼ਾ ਤਸਕਰ ਹੈ, ਜਿਸ ਦਾ ਘਰ ਢਾਇਆ ਜਾ ਰਿਹਾ ਔਰ ਪੱਟੀ ਦੇ ਵਿੱਚ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਵੱਡੀ ਕਾਰਵਾਈ ਕੀਤੀ ਗਈ ਹੈ ਔਰ ਤਰਨਤਾਰਨ ਦੇ ਐਸਐਸਪੀ ਅਭਿਮਨਿਊ ਰਾਣਾ
ਬਾਈਟ ਕਰ ਲੈਂਦੇ ਆਪਾਂ।
ਨਹੀਂ, ਮੇਰਾ ਕਰਵਾ ਦੇ।
ਕਿਉਂਕਿ ਮੈਨੂੰ ਬਾਈਟ ਕੌਣ ਦਊਗਾ?
ਮੈਂ ਦਊਂਗਾ ਬਾਈਟ ਤੈਨੂੰ।
ਉਧਰੋਂ ਪਵਾ ਦਿੰਦਾ, ਟੈਨਸ਼ਨ ਨਾ ਲਓ। ਉੱਥੇ ਪਈ ਆ। ਬਿਜਲੀ ਦੀਆਂ ਤਾਰਾਂ ਦਾ ਤਾਂ ਕੋਈ ਕਰ ਦਿੰਦੇ।
ਕੀ ਕਹਿਣਾ ਚਾਹੁੰਦੇ ਹੋ ਸਰ?
ਇੱਕ ਮਿੰਟ ਸਰ, ਇੱਕ ਮਿੰਟ ਯਾਰ, ਲਾ ਲੈਣ।
ਇੱਕ ਮਿੰਟ ਸਰ, ਇੱਧਰ ਆ ਜਾਓ।
ਆ ਵੀ ਲਾ ਦੀ, ਆ ਵੀ ਲਾ ਦੀ, ਆ ਵੀ ਲਾ ਦੀ। ਆ ਵੀ ਫੜ ਲਿਓ, ਆ ਵੀ ਔਨ ਏਅਰ, ਆਹ ਵੀ ਫੜ ਲਿਓ ਭਾਜੀ, ਆ ਫੜ ਲਿਓ।
ਹਾਂਜੀ ਸਰ।
ਥੱਲੇ ਆਈਡੀਆ ਥੱਲੇ ਕਰੋ।
ਥੱਲੇ ਕਰੋ, ਬਰਾਬਰ ਕਰੋ। ਥੱਲੇ ਕਰੋ।
ਹਾਂਜੀ ਸਰ, ਆਈਡੀਆ ਥੱਲੇ ਕਰ ਦਿਓ ਵੀਰ ਜੀ।
ਸਰ, ਕਾਰਵਾਈ ਕੀਤੀ ਜਾ ਰਹੀ ਹੈ, ਅੱਜ ਬੁਲਡੋਜ਼ਰ ਨਾਲ ਘਰ ਢਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ ਸਰ? ਕਿਹੜਾ ਨਸ਼ਾ ਤਸਕਰ ਸੀ?
ਮਾਨਯੋਗ ਸੀਐਮ ਸਾਹਿਬ ਨੇ ਜਿਹੜਾ 1 ਮਾਰਚ ਤੋਂ ਯੁੱਧ ਨਸ਼ਾ ਵਿਰੁੱਧ ਸ਼ੁਰੂ ਕੀਤਾ ਹੈ, ਉਹਦੇ ਤਹਿਤ ਤਰਨਤਾਰਨ ਪੁਲਿਸ ਵੱਲੋਂ ਨਿਰੰਤਰ ਹੀ ਨਸ਼ਾ ਸਮਗਲਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਉਸੇ ਲੜੀ ਦੇ ਤਹਿਤ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਬਈ ਆ ਫਲਾਣਾ ਚਮਕੌਰ ਸਿੰਘ ਉਰਫ ਚਮਕੂ, ਜਿਹੜਾ ਕਿ ਨਸ਼ੇ ਦਾ ਕਾਰੋਬਾਰ ਕਰਦਾ ਹੈ, ਇਹਦੇ ਖਿਲਾਫ 9 ਤੋਂ ਵੱਧ ਪਰਚੇ ਦਰਜ ਹੈ। ਜਦੋਂ ਇਹਦੀ ਪ੍ਰਾਪਰਟੀ ਦੀ ਜਾਂਚ ਕਰਵਾਈ ਗਈ ਤੇ ਇਹ ਪਤਾ ਲੱਗਿਆ ਕਿ ਬਈ ਇਹਨੇ ਜਿਹੜੀ ਸਰਕਾਰੀ ਜ਼ਮੀਨ ਹੈ, ਸਰਕਾਰੀ ਜ਼ਮੀਨ ਤੇ ਆਹ ਨਸ਼ੇ ਦੇ ਪੈਸਿਆਂ ਤੇ ਮਕਾਨ ਬਣਾਇਆ ਸੀਗਾ। ਉਸ ਤੋਂ ਬਾਅਦ ਤਹਿਸੀਲਦਾਰ ਸਾਹਿਬ ਪੱਟੀ ਨੇ ਕਾਨੂੰਨ ਅਨੁਸਾਰ ਕਾਰਵਾਈ ਕਰਦੇ ਹੋਏ ਇਹ ਪਾਇਆ ਗਿਆ ਕਿ ਬਈ ਜਿਹੜੀ ਇਹਨੇ ਨਸ਼ੇ ਦੀ ਕਮਾਈ ਤੋਂ ਪ੍ਰਾਪਰਟੀ ਬਣਾਈ ਹੈ, ਇਹ ਨਜਾਇਜ਼ ਤੌਰ ਤੇ ਇੱਥੇ ਬਣੀ ਹੋਈ ਹੈ, ਇਹ ਜਿਹੜੀ ਇਹਦੀ ਮਾਲਕੀ ਹੈ, ਇਹ ਪੰਜਾਬ ਸਰਕਾਰ ਦੇ ਨਾਂ ਤੇ ਬੋਲਦੀ ਹੈ। ਤੇ ਉਸੇ ਨਜਾਇਜ਼ ਕਬਜ਼ੇ ਨੂੰ ਛੁਡਾਉਣ ਲਈ ਤਹਿਸੀਲਦਾਰ ਸਾਹਿਬ ਨੇ ਸਾਡੇ ਤੋਂ ਸਿਕਿਉਰਿਟੀ ਦੀ ਮੰਗ ਕੀਤੀ ਸੀਗੀ ਤੇ ਅਸੀਂ ਸਿਕਿਉਰਿਟੀ ਪ੍ਰੋਵਾਈਡ ਕੀਤੀ ਤੇ ਅੱਜ ਜਿਹੜਾ ਇਹ ਮਕਾਨ ਹੈ ਇੱਥੇ ਨਜਾਇਜ਼ ਤੌਰ ਤੇ ਜਿਹੜਾ ਬਣਿਆ ਸੀਗਾ, ਇਹਨੂੰ ਢਾਇਆ ਗਿਆ ਹੈ।
ਸਰ, ਪਰਚੇ ਵਗੈਰਾ
ਕਿੰਨੀ ਕੁਆਂਟੀਟੀ ਰਹੀ ਹੈ ਇਹਦੀ, ਮੈਕਸਿਮਮ ਕੁਆਂਟੀਟੀ ਇਹਦੀ ਕਿੰਨੀ ਰਹੀ?
ਇਹਦੇ ਖਿਲਾਫ ਜੋ ਕਮਰਸ਼ੀਅਲ ਦੇ ਵੀ ਪਰਚੇ ਦਰਜ ਹੈ, ਟੋਟਲ 9 FIR ਦੇ ਖਿਲਾਫ ਦਰਜ ਹੈ। ਤੇ ਤਰਨਤਾਰਨ ਪੁਲਿਸ ਇਸ ਤੋਂ ਇਲਾਵਾ ਜਿਹੜੀ ਕਿ 1 ਮਾਰਚ ਤੋਂ ਲੈ ਕੇ ਹੁਣ ਤੱਕ 13 ਕਰੋੜ ਦੀ ਵੱਡੇ ਸਮਗਲਰਾਂ ਦੀ ਪ੍ਰਾਪਰਟੀ ਵੀ ਜਿਹੜੀ ਕਿ 68 ਐਫ ਦੇ ਤਹਿਤ ਫਰੀਜ਼ ਕਰ ਚੁੱਕੀ ਹੈ। ਇਸ ਤੋਂ ਇਲਾਵਾ ਦੱਸ ਦਈਏ ਕਿ ਪਿਛਲੇ ਸਮੇਂ ਦੌਰਾਨ ਜਿਹੜਾ ਇੱਕ ਕਾਫੀ ਵੱਡਾ ਸਮਗਲਰ ਅਮਰਜੋਤ ਜੋਤਾ, ਉਹਨੂੰ ਵੀ 85 ਕਿਲੋ ਹੀਰੋਇਨ ਦੇ ਨਾਲ ਜਿਹੜਾ ਕਿ ਤਰਨਤਾਰਨ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀਗਾ। ਤੇ ਸਾਡੀ ਜਿਹੜੀ ਇਹ ਮੁਹਿੰਮ ਇੱਦਾਂ ਹੀ ਜਾਰੀ ਰਹੇਗੀ ਤੇ ਆਉਣ ਵਾਲੇ ਸਮੇਂ 'ਚ ਵੀ ਆਪਾਂ ਜਿਹੜਾ ਆਪਾਂ ਟੀਚਾ ਕੀਤਾ ਹੈ ਕਿ ਵੀ ਆਪਾਂ ਨਸ਼ਾ ਮੁਕਤ ਪੰਜਾਬ, ਨਸ਼ਾ ਮੁਕਤ ਤਰਨਤਾਰਨ ਬਣਾਉਣਾ ਹੈ, ਉਹਦੇ ਤਹਿਤ ਅਸੀਂ ਨਿਰੰਤਰ ਕਾਰਵਾਈ ਜਿਹੜੀ ਹੈ ਕਰਦੇ
ਸਰ, ਇਹ ਨਜਾਇਜ਼ ਪ੍ਰਾਪਰਟੀ ਤਾਂ ਢਾਈ ਗਈ ਹੈ ਜਾਂ ਇਹ ਨਸ਼ਾ ਤਸਕਰੀ ਤਾਂ ਢਾਈ ਗਈ ਹੈ?
ਦੇਖੋ ਜੀ, ਆਹ ਪ੍ਰਾਪਰਟੀ ਜਿਹੜੀ ਸੀਗੀ ਨਜਾਇਜ਼ ਤੌਰ ਤੇ ਬਣੀ ਹੋਈ ਸੀਗੀ। ਉਸ ਤੋਂ ਇਲਾਵਾ ਨਾਲ ਹੀ ਇਹ ਵੀ ਦੱਸ ਦਈਏ ਕਿ ਬਈ ਇਸ ਤੇ ਸਮਗਲਿੰਗ ਦੇ ਪਰਚੇ ਵੀ ਦਰਜ ਸੀਗੇ ਤੇ ਦੋਵੇਂ ਹੀ ਗੱਲਾਂ ਸੀਗੀਆਂ।
ਠੀਕ।
ਬਿਲਕੁਲ, ਇਹ ਸਨ ਤਰਨਤਾਰਨ ਦੇ ਐਸਐਸਪੀ।
ਫਰੀਜ਼ ਵੀ ਦੇਖੋ ਜੀ, ਹੁਣ ਤੱਕ 13 ਕਰੋੜ ਦੀ ਅਸੀਂ ਇਹ 2 ਮਹੀਨੇ ਦੌਰਾਨ ਅਸੀਂ ਪ੍ਰਾਪਰਟੀ ਫਰੀਜ਼ ਕਰਾ ਚੁੱਕੇ ਹਾਂ, ਜਿਹੜੇ ਕਿ ਕਮਰਸ਼ੀਅਲ ਕੇਸਾਂ ਦੇ ਵਿੱਚ ਬੰਦੇ ਫੜੇ ਗਏ ਸੀਗੇ।
ਸਰ, ਇਹ ਕਿੰਨਾ ਢਾਈ ਨਸ਼ੇ?
ਅੱਜ ਇਹੀ ਘਰ ਢਾਇਆ ਜਾ ਰਿਹਾ ਜੀ ਤੇ ਬਾਕੀ ਆਉਣ ਵਾਲੇ ਸਮਾਂ 'ਚ ਹੋਰ ਪ੍ਰਾਪਰਟੀ ਆਇਡੈਂਟੀਫਾਈ ਕਰਕੇ ਜਿਹੜੀ ਨਜਾਇਜ਼ ਤੌਰ ਤੇ ਬਣੀ ਹੈ, ਉਹ ਜਦੋਂ ਸਾਨੂੰ ਸਿਕਿਉਰਿਟੀ ਦੀ ਲੋੜ, ਡਿਮਾਂਡ ਕੀਤੀ ਜਾਵੇਗੀ, ਅਸੀਂ ਪ੍ਰੋਵਾਈਡ ਕਰਾਂਗੇ।
ਸਰ, ਚਮਕੌਰ ਸਿੰਘ ਜੇਲ੍ਹ 'ਚ ਹੈ ਜਾਂ ਕਿਸ ਤਰ੍ਹਾਂ ਪੀਓ ਹੈ?
ਉਹ ਦੇਖੋ ਜੀ, ਉਹਦਾ ਅੰਡਰ ਟ੍ਰਾਇਲ ਕੇਸ ਹੈ, ਬਾਕੀ ਤੁਹਾਨੂੰ ਡਿਟੇਲ ਬਾਅਦ 'ਚ।
ਬਿਲਕੁਲ, ਇਹ ਸਨ ਤਰਨ